ਰੂਪਨਗਰ ਸ਼ਹਿਰ ਵਿੱਚ ਲਗਾਤਾਰ ਵਾਪਰ ਰਹੀਆਂ ਚੋਰੀਆਂ ਦੀਆਂ ਘਟਨਾਵਾਂ ਤੋਂ ਸ਼ਹਿਰ ਵਾਸੀ ਪਰੇਸ਼ਾਨੀ ਦੇ ਆਲਮ 'ਚ ਹਨ। ਇਸੇ ਕੜੀ ਦੇ ਤਹਿਤ ਹੀ ਬੀਤੀ ਰਾਤ ਰੂਪਨਗਰ ਸ਼ਹਿਰ ਵਿੱਚ ਚੋਰਾਂ ਵੱਲੋਂ ਲਗਾਤਾਰ ਚਾਰ ਤੋਂ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ 'ਚ ਸਭ ਤੋਂ ਵੱਡੀ ਚੋਰੀ ਰੂਪਨਗਰ ਦੇ ਸ਼ਹੀਦ ਭਗਤ ਸਿੰਘ ਚੌਂਕ, ਬੇਲਾ ਚੌਂਕ ਤੇ ਨਗਰ ਸਥਿਤ ਰਮਨ ਸ਼ਰਮਾ ਦੀ ਤਨਸ਼ੀ ਮੋਬਾਈਲ ਸ਼ੋਪ ਤੇ ਕੀਤੀ ਗਈ। ਦੁਕਾਨ ਮਾਲਕ ਦੇ ਦੱਸਣ ਮੁਤਾਬਕ ਇਹ ਚੋਰੀ ਤੀਹ ਤੋਂ ਪੈਂਤੀ ਲੱਖ ਰੁਪਏ ਦੀ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਆਸ਼ੂ ਮੋਬਾਈਲ ਸ਼ੋਪ ਤੇ ਵੀ ਮੋਬਾਈਲ ਫੋਨ ਅਤੇ ਹੋਰ ਸਮਾਨ ਚੋਰੀ ਹੋਇਆ ਤੇ ਨਾਲ ਹੀ ਇੱਕ ਮੈਡੀਕਲ ਸਟੋਰ ਦਾ ਸ਼ਟਰ ਚੋਰਾਂ ਨੇ ਤੋੜਿਆ, ਪਰ ਉੱਥੇ ਉਹਨਾਂ ਨੂੰ ਕੁਝ ਨਹੀਂ ਮਿਲਿਆ ਅਤੇ ਸ਼ਟਰ ਤੋੜ ਕੇ ਖਾਲੀ ਹੱਥ ਵਾਪਸ ਮੁੜ ਗਏ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਇਹ ਸਾਰੀਆਂ ਚੋਰੀਆਂ ਸਵੇਰੇ ਤਿੰਨ ਵਜੇ ਤੋਂ ਬਾਅਦ ਦੀਆਂ ਕੀਤੀਆਂ ਗਈਆਂ ਹਨ ਅਤੇ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਕਰ ਦਿੱਤੀ ਗਈ ਹੈ। ਮੋਬਾਈਲ ਦੁਕਾਨ ਵਿੱਚ ਹੋਈ ਚੋਰੀ ਤੇ ਸੀਸੀਟੀਵੀ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਵੇਂ ਚੋਰ ਇੱਕ ਦੁਕਾਨ ਦਾ ਦਰਵਾਜ਼ਾ ਤੋੜਦੇ ਹਨ, ਉਸ ਤੋਂ ਪਹਿਲਾਂ ਸ਼ਟਰ ਦੇ ਤਾਲੇ ਤੋੜ ਕੇ ਸ਼ਟਰ ਚੁੱਕ ਕੇ ਦੁਕਾਨ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹਨ, ਪਰ ਦੂਸਰੇ ਦਰਵਾਜ਼ੇ ਲੱਗੇ ਹੋਣ ਕਾਰਨ ਫਿਰ ਉਸ ਨੂੰ ਤੋੜਿਆ ਜਾਂਦਾ ਹੈ ਤੇ ਬਾਅਦ ਵਿੱਚ ਚੋਰਾਂ ਵੱਲੋਂ ਬੜੀ ਹੀ ਚਲਾਕੀ ਨਾਲ ਮੂੰਹ ਤੇ ਨਕਾਬ ਤੇ ਹੱਥਾਂ 'ਚ ਗਲਵਜ਼ ਪਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਦੁਕਾਨ ਦੇ ਬਾਹਰ ਘੁੰਮ ਰਿਹਾ ਇੱਕ ਵਿਅਕਤੀ, ਜਿਸ ਦੇ ਹੱਥ ਵਿੱਚ ਦਾਤ ਅਤੇ ਹੋਰ ਹਥਿਆਰ ਨਜ਼ਰ ਆ ਰਿਹਾ ਹੈ। ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਚੋਰੀ ਦੀਆਂ ਹੋ ਰਹੀਆਂ ਇਹਨਾਂ ਘਟਨਾਵਾਂ ਤੇ ਲਗਾਮ ਲਗਾਈ ਜਾਵੇ ਅਤੇ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਇਸ ਸੰਬੰਧੀ ਡੀਐਸਪੀ ਰੂਪਨਗਰ ਅ, ਹਰਪਿੰਦਰ ਕੌਰ ਗਿੱਲ ਨੇ ਕਿਹਾ ਕਿ ਪੁਲਿਸ ਟੀਮਾਂ ਇਹਨਾਂ ਚੋਰੀ ਦੀਆਂ ਘਟਨਾਵਾਂ ਨੂੰ ਟਰੇਸ ਕਰਨ ਲਈ ਬਣਾਈਆਂ ਗਈਆਂ ਹਨ, ਜੋ ਲਗਾਤਾਰ ਸਵੇਰ ਤੋਂ ਹੀ ਵੱਖ-ਵੱਖ ਪਹਿਲੂਆਂ ਤੇ ਕੰਮ ਕਰ ਰਹੀਆਂ ਹਨ ਤੇ ਜਲਦ ਹੀ ਅਸੀਂ ਚੋਰਾਂ ਨੂੰ ਕਾਬੂ ਕਰ ਲਵਾਂਗੇ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਵਾਰਦਾਤ ਹੋਈ ਹੈ।
ਰਮਨ ਸ਼ਰਮਾ ਮੇਰਾ ਨਾਮ ਹੈ, ਹਿਤਾਂਸ਼ੀ ਮੋਬਾਈਲ ਬੇਲਾ ਚੌਂਕ ਮੇਰੀ ਦੁਕਾਨ ਹੈ। ਕੱਲ੍ਹ ਤਕਰੀਬਨ ਢਾਈ ਕੁ ਵਜੇ ਦੋ ਬੰਦਿਆਂ ਨੇ ਸਾਡਾ ਸ਼ਟਰ ਤੋੜ ਕੇ ਸਾਡਾ ਜਿੰਨੇ ਫੋਨ ਪਏ ਸੀ ਪੁਰਾਣੇ ਤੇ ਨਵੇਂ, ਤਕਰੀਬਨ ਆਈਫੋਨ, ਓਪੋ, ਵਨ ਪਲੱਸ ਦੇ ਫੋਨ ਸੀ, ਉਹ ਸਾਰੇ ਚੋਰੀ ਕਰ ਲਏ। ਨਾਲ ਇੱਕ ਸਪੀਕਰ, ਇੱਕ ਲੈਪਟਾਪ, ਮਤਲਬ ਤੀਹ ਪੈਂਤੀ ਲੱਖ ਦਾ ਸਮਾਨ ਹੈ। ਤਿੰਨ ਵਜੇ ਸਾਨੂੰ ਪਤਾ ਲੱਗ ਗਿਆ ਸੀਗਾ। ਸਾਡੇ ਇੱਕ ਸਫਾਈ ਕਰਮਚਾਰੀ ਹੈ, ਉਹਨੇ ਦੇਖ ਲਿਆ, ਉਹਨੂੰ ਦੇਖ ਕੇ ਉਹ ਭੱਜ ਗਏ। ਉਹਨੇ ਗੇਟ ਖੜਕਾ ਕੇ ਸਾਨੂੰ ਜਗਾਇਆ, ਲੇਕਿਨ ਉਹਨੂੰ ਗੇਟ ਸਾਡੇ ਤੋਂ ਖੁੱਲ੍ਹੇ ਨਹੀਂ, ਉਹਨਾਂ ਨੇ ਬਾਹਰੋਂ ਬੰਨ੍ਹਿਆ ਹੋਇਆ ਸੀਗਾ। ਉਹ ਪੰਜ ਸੱਤ ਮਿੰਟ ਦਾ ਗੈਪ ਪੈ ਗਿਆ, ਨਹੀਂ ਤਾਂ ਆਪਾਂ ਉਹਨਾਂ ਦੇ ਪਿੱਛੇ ਕੁਛ ਨਾ ਕੁਛ ਕਾਰਵਾਈ ਕਰਦੇ। ਪੁਲਿਸ ਨੂੰ ਆਪਾਂ ਨਾਲ ਦੀ ਨਾਲ ਇਨਫੋਰਮ ਕਰਤਾ ਸੀ।
ਕਿਹਦੇ ਤੇ ਆਏ ਤੇ ਉਹ?
ਉਹ ਸਪਲੈਂਡਰ ਤੇ ਸੀ, ਅੱਗੇ ਇੱਕ ਗਲੀ ਅੱਗੇ ਸਪਲੈਂਡਰ ਦੂਰ ਲਾਇਆ ਹੋਇਆ ਸੀ ਉਹਨਾਂ ਨੇ।
ਉਹਨਾਂ ਕੋਲ ਕਿੱਦਾਂ ਦਾ ਹਥਿਆਰ ਕਿੱਦਾਂ ਦੇ?
ਉਹਨਾਂ ਕੋਲ ਦਾਤਰ ਸੀ ਜਾਂ ਕਿਰਪਾਨ ਇੱਕ ਕੁਛ ਥਾ ਉਹਨਾਂ ਦੇ ਹੱਥ 'ਚ ਫੜਿਆ ਹੋਇਆ, ਤੇ ਤਿੰਨ ਬੈਗ ਭਰੇ ਉਹਨਾਂ ਨੇ ਇੱਥੋਂ, ਇੱਕ ਥੈਲਾ ਸੀਗਾ, ਇੱਕ ਪੇਟੀ ਸੀਗੀ ਜਿਹੜੀ ਇੱਥੇ ਪਈ ਸੀ, ਉਹਦੇ ਵਿੱਚ ਪਾ ਕੇ ਉਹ ਸਮਾਨ ਲੈ ਕੇ ਗਏ।
ਕੈ ਕੈਸ਼ ਕਿੰਨਾ ਸੀਗਾ?
ਕੈਸ਼ ਘੱਟੇ ਸੀ ਦੁਕਾਨ ਤੇ, ਦੋ ਹਜ਼ਾਰ ਪੱਚੀ ਸੌ ਸੀ, ਉਹ ਲੈ ਗਏ, ਕੈਸ਼ ਨਹੀਂ ਸੀਗਾ।
ਕੀ ਮੰਗ ਕਰਦੇ ਹੋ?
ਇਹੀ ਹੈ ਕਿ ਸਾਡਾ ਸਮਾਨ ਸੀ ਜਿਹੜਾ ਮਿਹਨਤ ਦੀ ਕਮਾਈ ਸੀ ਸਾਰੀ, ਇੱਕੇ ਦਿਨ 'ਚ ਵੀਹ ਮਿੰਟ 'ਚ ਹੀ ਖਤਮ ਹੋ ਗਈ, ਤਾਂ ਕਿਆ ਕਾਰੋਬਾਰ ਕਰੇਗਾ ਬੰਦਾ ਉਹ?
ਨਾਮ ਹੈ ਤੁਹਾਡਾ, ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਅਮਰਜੀਤ ਸਿੰਘ ਹੈ ਅਤੇ ਮੈਂ ਆਨੰਦ ਮੈਡੀਕਲ ਸਟੋਰ 'ਤੇ ਹੈ ਮੇਰਾ ਨਿਊ ਆਨੰਦ ਮੈਡੀਕਲ ਸਟੋਰ ਰੋਪੜ। ਮੈਨੂੰ ਜਦੋਂ ਸਵੇਰੇ ਸੱਤ ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਤੇ ਚੋਰੀ ਹੋ ਗਈ ਹੈ। ਜਦੋਂ ਮੈਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਸ਼ਟਰ ਦਾ ਤਾਲੇ ਦੋਨੋਂ ਟੁੱਟੇ ਹੋਏ ਤੇ ਅਤੇ ਸੈਂਟਰਲ ਲੋਕ ਵੀ ਟੁੱਟਿਆ ਹੋਇਆ ਸੀ। ਜਦੋਂ ਮੈਂ ਅੰਦਰ ਆ ਕੇ ਦੇਖਿਆ ਤਾਂ ਸਾਰੀਆਂ ਦਵਾਈਆਂ ਫੇਰੀਆਂ ਪਈਆਂ ਤੀਆਂ, ਦਵਾਈਆਂ ਪੂਰੀਆਂ ਹੈ, ਦਵਾਈਆਂ ਕੁਛ ਨਹੀਂ ਗਿਆ, ਪਰ ਗੱਲੇ ਵਿੱਚ ਜਿਹੜੇ ਥੋੜ੍ਹੇ ਬਹੁਤੇ ਪੈਸੇ ਸੀ ਪੰਜ ਸੌ ਹਜ਼ਾਰ ਦੇ ਵਿੱਚ, ਉਹ ਸਾਰੇ ਚੋਰੀ ਕਰਕੇ ਲੈ ਗਏ।
ਕਾਹਦੀ ਮੈਡੀਸਨ ਰੱਖਦੇ ਹੋ ਤੁਸੀਂ ਤੇ ਕੀ?
ਸਾਡੇ ਕੋਲ ਜ਼ਿਆਦਾਤਰ ਡੰਗਰਾਂ ਦੀਆਂ ਦਵਾਈਆਂ ਹੈ, ਵੈਟਰਨਰੀ ਮੈਡੀਸਨ ਹੈ, ਪੋਲਟਰੀ ਦੀਆਂ ਹੈ, ਡੋਗਸ ਮਤਲਬ ਇਹ ਹੈ। ਇਹ ਲੈ ਗਏ, ਤੋੜ ਫੋੜ ਕਰਕੇ ਗਏ ਆ।
ਤੇ
ਤੁਸੀਂ ਦੇਖ ਸਕਦੇ ਹੋ, ਸੈਂਟਰਲ ਲੋਕ ਤੋੜਤਾ ਅਤੇ ਸਾਰਾ ਕੁਛ ਕਰਤਾ। ਸੈਂਟਰਲ ਲੋਕ ਹੁਣ ਅਸੀਂ ਨਵਾਂ ਲਵਾ ਲਿਆ ਹੈ।
ਤੇ ਕੀ ਕੋਈ ਸੀਸੀਟੀਵੀ ਵਗੈਰਾ ਆਏ ਹੈ ਜੀ ਕਿਸੇ ਦੇ ਪਤਾ ਲੱਗ?
ਨਹੀਂ, ਸੀ ਸੀ ਟੀ ਵੀ ਕੈਮਰਾ ਇੱਥੇ ਹੈ ਨਹੀਂ ਸੀ ਲਾਗ ਪਾਸ, ਕੁਛ ਨਹੀਂ ਪਤਾ ਕਰ ਰਿਹਾ ਕਿ ਕਿਆ ਹੋਇਆ ਅਤੇ ਕਿਆ ਨਹੀਂ, ਕਿੰਨੇ ਵਜੇ ਆਏ, ਕਿੰਨੇ ਕੌਣ ਕੌਣ ਤੇ ਇਸ ਤਰ੍ਹਾਂ ਕੁਛ ਨਹੀਂ ਪਤਾ ਲੱਗ ਸਕਿਆ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ, ਮੈਡਮ ਐਸ ਡੀ ਐਮ ਸਾਹਿਬ ਆ ਕੇ ਦੇ ਗਏ ਨੇ, ਇਨਕੁਆਇਰੀ ਕਰ ਗਏ ਨੇ, ਉਹ ਪੁੱਛਗਿੱਛ ਜਾਰੀ ਹੈ।
ਹੋਈ ਹੈ ਜੀ, ਕੀ ਨਾਮ ਹੈ ਦੁਕਾਨ ਦਾ?
ਆਪਣੀ ਦੁਕਾਨ ਦਾ ਨਾਮ ਆਸ਼ੂ ਮੋਬਾਇਲ ਰਿਪੇਅਰ ਹੈ ਜੀ। ਠੀਕ ਹੈ ਜੀ। ਆਪਣੇ ਰਾਤੀ ਸ਼ਟਰ ਪੱਟ ਲਿਆ ਕਿਸੇ ਨੇ ਜੀ ਅਤੇ ਸੈਂਟਰ ਲੋਕ ਤੋੜ ਕੇ ਜੀ।
ਸੈਂਟਰ ਲੋਕ ਤੋੜ ਕੇ? ਤੇ ਕੀ ਗੱਲਬਾਤ ਹੋਈ?
ਕਸਟਮਰ ਦਾ ਮੋਬਾਇਲ ਮਬੂਲ ਆਇਆ ਸੀ ਰਿਪੇਅਰ ਹੋਣ ਵਾਸਤੇ, ਉਹ ਇੱਧਰ ਉੱਧਰ ਹੋਏ ਪਏ ਜੀ। ਹਾਲੇ ਕੋਈ ਐਸਟੀਮੇਟ ਨਹੀਂ ਕਿੰਨਾ ਕੁ ਨੁਕਸਾਨ ਹੋਇਆ ਜੀ।
ਮਤਲਬ ਚੋਰੀ ਜ਼ਿਆਦਾ ਹੋ ਗਿਆ ਸਮਾਨ?
ਹਾਂਜੀ, ਚੋਰੀ ਹੋਈ ਹੈ ਜੀ।
ਜ਼ਿਆਦਾ ਹੀ ਹੈ ਜੀ।
ਕੀ ਨਾਮ ਹੈ ਜੀ ਆਪਣੀ ਦੁਕਾਨ ਦਾ ਤੇ
ਉਹ ਆਲ ਮੈਡੀਕਲ ਸਟੋਰ ਰੋਪੜ ਜੀ।
ਕੀ ਗੱਲਬਾਤ ਹੋਈ?
ਸਰ, ਰਾਤ ਸਵੇਰੇ ਆਏ ਹਾਂ ਅਸੀਂ, ਐਜ਼ it is ਰਾਤ ਦੀ ਇਹਨਾਂ ਨੇ ਤਾਲੇ ਹੈ ਨਹੀਂ ਸੀਗੇ। ਜਦ ਦੇਖਿਆ ਅੰਦਰੋਂ ਸਾਡੇ ਗੱਲਾ ਸਾਰਾ ਖਾਲੀ ਕੀਤਾ ਹੋਇਆ ਸੀਗਾ, ਚੈੱਕ ਬੁੱਕ ਵਗੈਰਾ ਸਾਰੇ ਦੇਖ ਦੂਖ ਕੇ, ਖਾਨੇ ਸਾਰੇ ਖੋਲ੍ਹ ਕੇ ਚੈੱਕ ਕੀਤੇ ਹੋਏ ਸੀਗੇ। ਡੀ ਵੀ ਆਰ ਪੱਟ ਕੇ ਲੈ ਗਏ, ਕੈਮਰਾ ਘੁਮਾਇਆ ਹੋਇਆ ਸੀਗਾ।
ਤੇ ਹੋਰ ਭਾਨ ਭੂਨ ਵੀ ਸਿੱਕੇ ਪੈਸੇ ਪੂਸੇ ਕੇ?
ਆਹ ਸਾਰਾ ਭਾਨ ਭੂਨ ਦਾ ਸਾਰਾ ਖਾਲੀ ਹੋ ਕਰਕੇ ਜੀ, ਹੁਣ ਦਸ ਦਸ ਦੇ ਸਾਰਾ ਏ ਟੂ ਜ਼ੈਡ।
ਮਤਲਬ ਇਹ ਕਿਹੋ ਜਿਹੇ ਚੋਰ ਜੀ, ਸਿੱਕੇ ਵੀ ਨਹੀਂ ਛੱਡੇ?
ਹਾਂ, ਸਿੱਕੇ ਵੀ ਨਹੀਂ ਛੱਡੇ ਦੇਖੋ।
ਤੇ ਕਿੰਨਾ ਕੁ ਨੁਕਸਾਨ ਹੈ?
ਜਾਂਦੇ ਜਾਂਦੇ ਆਪਣੀ ਰੋਡ ਭੁੱਲ ਗਏ ਇੱਥੇ ਕਾਊਂਟਰ ਤੇ।
ਹਾਂਜੀ।
ਜਾਂਦੇ ਜਾਂਦੇ ਆਪਣੀ ਰੋਡ ਵੀ ਕਾਊਂਟਰ ਤੇ ਭੁੱਲ ਗਏ।
ਅੱਛਾ, ਰੋਡ ਭੁੱਲ ਗਏ, ਠੀਕ ਹੈ। ਤੇ ਨੁਕਸਾਨ ਕਿੰਨਾ ਕੁ ਕਰ ਗਏ?
ਟੋਟਲ ਐਵਰੇਜ ਹੈ ਵੀਹ ਕੁ ਹਜ਼ਾਰ, ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਵਿੱਚ ਹੋਇਆ ਡੀ ਵੀ ਆਰ ਵਗੈਰਾ ਪਾ ਕੇ।
ਤੇ ਕੋਈ ਸੀਸੀਟੀਵੀ ਵਗੈਰਾ ਆਇਆ ਸਾਹਮਣੇ?
ਸਰ, ਉਹ ਸਾਡੇ ਵਾਲਾ ਤਾਂ ਲੈ ਗਏ ਸੀਗੇ, ਹੁਣ ਹੋਰ ਆਸ-ਪਾਸ ਮੈਡਮ ਚੈੱਕ ਕਰ ਰਹੇ ਆ ਸਾਰਾ ਕੁਛ।
ਤੇ ਚੋਰੀ ਦੀਆਂ ਘਟਨਾਵਾਂ ਰੂਪਨਗਰ ਵਿੱਚ ਹੋ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ, ਚੋਰੀ ਦੀਆਂ ਜਿਹੜੀਆਂ ਕੁਝ ਵਾਰਦਾਤਾਂ ਹੋਈਆਂ ਨੇ ਜੀ, ਇਹ ਚਿੰਤਾ ਦਾ ਵਿਸ਼ਾ ਸਾਡੇ ਲਈ ਜ਼ਰੂਰ ਨੇ, ਪਰ ਸਾਡੀਆਂ ਟੀਮਸ ਜਿਹੜੀਆਂ ਨੇ ਲਗਾਤਾਰ ਲੱਗੀਆਂ ਹੋਈਆਂ ਨੇ। ਐਸਐਚਓ ਸਿਟੀ ਨੇ ਟੀਮਸ ਕੁਝ ਬਣਾ ਦਿੱਤੀਆਂ ਨੇ, ਅਸੀਂ ਫੁਟੇਜਸ ਲੈ ਰਹੇ ਹਾਂ, ਕੈਮਰੇ ਦੀਆਂ ਫੁਟੇਜਸ, ਤੇ ਆਮ ਸ਼ੋਰ ਅਸੀਂ ਬਹੁਤ ਜਲਦੀ ਇਹਨਾਂ ਕੇਸਿਸ ਨੂੰ ਟ੍ਰੇਸ ਕਰ ਲਾਂਗੇ।
ਇਹ ਮੋਬਾਈਲ ਤੇ ਹੋਰ ਜਿਹੜੀਆਂ ਦੁਕਾਨਾਂ, ਇਹਨਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਕੋਈ ਖਾਸ ਮੰਤਵ ਨਹੀਂ ਹੋ ਸਕਦਾ। ਮੋਬਾਈਲ ਇੱਕ ਮਹਿੰਗੀ ਆਈਟਮ ਹੈ ਜੀ, ਇਨ ਡਿਮਾਂਡ ਹੈਗੀ ਹੈ। ਐਪਲ ਦੇ, ਸੈਮਸੰਗਸ ਦੇ ਫੋਨ ਰੇਟ ਕਾਫੀ ਨੇ ਤੇ ਤੁਸੀਂ ਇੱਕ ਛੋਟੇ ਬਸਤੇ ਦੇ ਵਿੱਚ ਕਾਫੀ ਕੁਝ ਪਾ ਕੇ ਉਹਨਾਂ ਨੂੰ ਅੱਗੇ ਵੇਚਣ ਦੀ ਡਿਮਾਂਡ ਦੀ ਕਾਫੀ ਹੋਣ ਕਰਕੇ ਇੱਕ ਮੋਬਾਈਲ ਨੂੰ ਬਣਾਇਆ ਗਿਆ ਟਾਰਗੇਟ, ਹੋਰ ਕੋਈ ਕਾਰਨ ਨਹੀਂ।